राम राम हरे हरे एक बार जब नाम लेता है तो के द्वारा देखिए थोड़ी सी चीज को स्वीकार करते हैं तो भगवान दे ने देखा दुरा ने मेरे को छोटा सा कपड़ा दिया है अब भगवान सोच पड़ गए कि कैसे मैं द्रौपदी की इस छोटी सी सेवा का उसको परिणाम दूं और हम सब जानते हो महाभारत गौर हरी जैसे वो भगवान का नाम पुकारते हैं भगवान दौड़ रहा थे तो जैसे ही गजेंद्र ने अपने सूट पर फूल रख भगवान का नाम पुकारा तो उधर भगवान वैकुंठ में थे और देखिए इतने कृपालु हैं कि भगवान अपने धाम में रहने के साथ साथ हमारे हृदय में रहते हैं तो जैसे ही भक्त भगवान का नाम उतारता है तो जो हृदय में परमात्मा को भगवान है वो जो वैकुंठ में भगवान हमको संदेश देते कि देखो भक्त तो रहा और वो भगवान से आए भगवान का वाहन क्या है, इतना फास है कि इतना चलते हैं एक मन की गति से भी आते चलते हैं जी लेकिन जब भगवान हरि गरुड़ पर बैठकर आ रहे थे किस लिए आ रहे थे किसके रक्षण के लिए Да денег не решаем людей. क्या है और वो दुशासन दुर्योधन का भाई जिसके पास एक साथ दस हजार हाथियों से लड़ने की शक्ति थी वो साड़ी खींचा जा रहा है खींचा जा रहा है उसको समझ में नहीं आ रहा कि नारी है कि साड़ी है कि साड़ी, है कि साड़ी में नारी है कि साड़ी की साड़ी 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 है समझ नहीं पा रहा है। है। आ रहा फज गया और भगवान जाकर ऋषि को क्या कहता द्रोभी माने थोड़ा सा तो ये बात स्मरण आ गई गजेंद्र को थोड़ा सा भगवान को गुज़रते हैं, तो उसने वो फूल उठाया, और फूल उठाकर सोने पर उठाकर और भगवान को पुकारा, कृष्ण को पुकारा, हे गोविंद, हे गोपाल, भगवान को पुकारा, हम जो तो कीर्तन कर रहे हैं, असली में कीर्तन करने का मुख्य उद्देश्य क्या है? मंदर श्री जानकी दास चालीसवां महासम्मेलन ਅੱਜ 40ਵਾਂ ਸੰਮੇਲਨ ਜਿਹੜਾ ਆਰੰਭ ਹੋਇਆ ਵਾ ਉਹਦੀ ਪਹਿਲੀ ਬੈਠਕ ਸ਼ੁਰੂ ਹੋ ਗਈ ਆ ਇਸ ਕੋਨ ਤੋਂ ਲੁਧਿਆਣਾ ਦੇ ਹੈੱਡ ਨਰਤਮ ਪ੍ਰਭੂ ਜੀ ਅੱਜ ਦੀ ਬੈਠਕ ਜਿਹੜੀ ਆ ਉਹਨਾਂ ਦੇ ਸਰਕਸ਼ਨ ਤੇ ਚੱਲਦੀ ਪਈ ਆ ਅਤੇ ਕੱਲ ਔਰ ਪਰਸੋ ਦੋ ਬੈਠਕਾਂ ਜੰਮੂ ਤੋਂ ਵਾਦਤਾ ਜੀ ਤੋਂ ਆਣਗੇ ਉਹ प्रवचन ਦੇਣਗੇ ਆਪਣਾ ਕਿਉਂਕਿ ਸਨਾਤਨ ਨਾਲ ਜੁੜਿਆ ਹੋਇਆ ਸਨਾਤਨ ਦਾ ਪ੍ਰਚਾਰ ਕਰਨਾ ਹਰੇਕ ਦਾ ਸਾਡਾ ਫਰਜ਼ ਬੰਦਾ ਔਰ ਆਦਰਨੀਏ ਨਿਰਿੰਦਰ ਪੰਚੀ ਜੀ ਦੀ ਗਵਾਈ ਦੇ ਵਿੱਚ ਅਤੇ ਮਹਿਰੂਮ ਸਾਡੇ ਸਦਾਈ ਲਾਲ ਜੀ ਜਿਹੜੇ ਅੱਜ ਇਸ ਦੁਨੀਆ 'ਚ ਨਹੀਂ ਹੈਗੇ ਉਹਨਾਂ ਦੀ ਪ੍ਰਧਾਨਗੀ ਹੇਠ ਨਾਲ ਮੇਰੇ ਸੁਦੀਸ਼ ਸ਼ਰਮਾ ਜੀ ਸਾਡੇ ਚਾਚਾ ਜੀ ਇਹ ਜਨ ਸੇਕੀ ਨੇ ਹਰੀਨਾਮ ਪ੍ਰਚਾਰ ਮੰਡਲ ਦੇ ਦਿਨੇਸ਼ ਪਟੱਲ ਜੀ ਆ ਪਨਿਆਲ ਜੀ ਆ ਇੱਥੇ ਸਾਰੇ ਸਾਡੇ ਸਾਥੀ ਆ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਉਪਰਾਲਾ ਕੀਤਾ ਜਾਂਦਾ ਤੇ 40ਵਾਂ ਮਹਾਂ ਉਤਸਵ ਜਿਹੜਾ ਵਾ ਅੱਜ ਸ਼ੁਰੂਆਤ ਹੋ ਗਈ ਉਹਦੀ ਮੰਨਸ ਸ਼੍ਰੀ ਰਾਮਦਾਸ ਜੀ ਦੀ ਬੜੀ ਕਿਰਪਾ ਵਾ ਕਿਉਂਕਿ ਬੜੇ ਭਲੇ ਬਕਾਂ ਦੇ ਵਿੱਚ ਇੱਥੇ ਜਦੋਂ 40 ਸਾਲ ਪਿੰਨਾ ਸਮੇਲਨ ਹੋਇਆ ਪੰਛੀ ਜੀ ਦੀ ਗਵਾਈ ਦੇ ਵਿੱਚ ਜਗਤਗੁਰੂ ਸ਼ੰਕਰਾਚਾਰਜ ਮਹਾਰਾਜ ਉਹ ਆਂਦੇ ਰਹੇ ਆ ਤਿੰਨ ਵਾਰ ਜਗਤਗੁਰੂ ਸ਼ੰਕਰਾਚਾਰਜ ਜੀ ਇੱਥੇ ਆਏ ਨੇ ਅਤੇ ਇੱਥੇ ਤਿੰਨ ਤਿੰਨ ਬੈਠਕਾਂ ਹੁੰਦੀਆਂ ਰੀਆਂ ਦਿਨ ਦੇ ਵਿੱਚ ਸਵੇਰੇ ਦੁਪਹਿਰੇ ਸ਼ਾਮ ਪਰ ਅੱਜ ਹੁਣ ਸਥਿਤੀ ਇਹ ਆ ਕਿ ਹੁਣ ਰਾਤ ਦੀ ਇੱਕ ਬੈਠਕ ਆਪਾਂ ਕਰਦੇ ਆਂ ਮਗਰ ਇਹ ਕਿ ਠੀਕ ਆ ਜਾਗਰਤੀ ਆਉਣ ਵਾਲੇ ਬੱਚਿਆਂ ਚ ਧਰਮ ਦੇ ਪ੍ਰਤੀ ਹੋਣੀ ਚਾਹੀਦੀ ਆ ਸੋ ਹਰੀ ਨਾਮ ਪ੍ਰਚਾਰ ਮੰਡਲ ਇਹ ਉਪਰਾਲਾ ਕਰ ਰਿਹਾ ਵਾ ਕਿਉਂਕਿ ਕਪੂਰਸੇਹ ਦੀ ਜਿਹੜੀ ਧਰਤੀ ਆ ਇਹ ਬਹੁਤ ਹੀ ਧਾਰਮਿਕ ਪ੍ਰੋਗਰਾਮ ਇੱਥੇ ਤੁਸੀਂ ਦੇਖ ਲਓ ਹਰੇਕ ਮੰਦਰ ਦੇ ਵਿੱਚ ਹਰੇਕ ਮੰਦਰ ਕਮੇਟੀ ਦੁਆਰਾ ਬੜੇ ਪ੍ਰੋਫ ਸ਼੍ਰੀ ਰਾਮ ਜੀ ਨੂੰ ਠਾਕੁਰ ਜੀ ਨੂੰ ਸਮਰਪਿਤ ਕਾਰਜ ਕਰੋ ਮਾਤਾ ਦੀਆਂ ਚੋਤਾਆਂ ਦੀਆਂ ਬੜੇ-ਬੜੇ ਕਾਰਜਕ੍ਰਮ ਕਪੂਰਸੇਹ ਹੁੰਦੇ ਆ ਸੋ ਅਸੀਂ ਸੁਭਾਗਿਆਸ਼ਾਲੀ ਆ ਕਿ ਧਾਰਮਿਕ ਤੌਰ ਤੇ ਹਰੀ ਨਾਮ ਪ੍ਰਚਾਰ ਮੰਡਲ ਨਾਲ ਜੁੜ ਕੇ ਅੱਜ ਸਾਡੇ ਜਿਹੜੇ ਯੂਥ ਆ ਸਾਡੇ ਨੌਜਵਾਨ ਸਾਥੀ ਆ ਮਹੱਲੇ ਦੇ ਉਹ ਸਾਰੇ ਜੁੜ ਕੇ ਪ੍ਰਭੂ શ્રી ਰਾਮ ਜੀ ਦਾ ਠਾਕੁਰ ਜੀ ਦਾ ਗੁਣਗਾਨ ਕਰਦੇ ਆ ਸੋ ਮਨ ਬੜਾ ਖੁਸ਼ ਹੁੰਦਾ ਜਦੋਂ ਦੇਖੀਦਾ ਕਿ ਅੱਜ ਦੀ ਨੌਜਵਾਨ ਪੀੜ੍ਹੀ ਆ ਔਰ ਧਾਰਮਿਕ ਕੰਮ ਵਿੱਚ ਸਨਾਤਨ ਨੂੰ ਮਜ਼ਬੂਤ ਕਰਨ ਵਾਸਤੇ ਲੱਗੀ ਹੋਈ ਹੈ ਕਿਤੇ ਇੱਕ ਆਤਮਤਾ ਦੀ ਅਗਰ ਹਰੀ ਨਾਮ ਦਾ ਸਮੁੰਦਰ ਹੈ ਔਰ ਉਸਦੇ ਵਿੱਚ ਡੁਪਲੀਕੇਟ ਲਗਾਉਣ ਵਾਸਤੇ ਸਾਰੇ ਪਰਚਾ ਕਰ ਦਿੱਤੇ 40 ਸਾਲ 40 ਸਾਲ ਹੋ ਗਏ ਸੁਮੇਂਦਰ ਦੀ ਜੁਆਸਿਆ ਸਾਡੀ ਸਾਰੇ ਕਮੇਟੀ ਦੇ ਸਾਰੇ ਸੱਜਣਾਂ ਆ ਗਏ ਅੱਜ ਅਰ ਇੱਕ ਨਗਰ ਹਲ ਹੋ ਕੰਚੋਨਾ ਤੇ ਜੁਤੇ ਸੰਤ ਸੰਸਿਧਾ ਜੀ ਨੂੰ ਪੁੱਛਿਆ ਕਿ ਸਾਰਿਆਂ ਨੇ ਰਮੈਂਡਾ ਨਾ ਰਮੈਂਡ ਰੱਖਿਆ ਸੀ ਤਾਂ ਹਮਦਰਦ ਮਨਸ ਨਹੀਂ ਜੋ ਨਿਆਰੀ ਰਮਾਇਣਾ ਹੋਈ ਆ ਉਹਨਾਂ ਦਾ ਨਵਾਂ ਰਮਾਇਣਾ ਤੇ ਤੁਸੀਂ ਆ ਜੀ ਮੈਨੂੰ ਕਾ ਸਮਝ ਨਹੀਂ ਆਈ ਤੇ ਤੁਸੀਂ ਰਾਮ ਚਰਿਤ ਮਾਨਸ ਕੀ ਹੋਤੈ ਆ ਜੇ ਰਾਮ ਚਰਿਤ ਮਾਨਸ ਤੁਸੀਂ ਆ ਜੀ ਕਹਿ ਲਗੇ ਤੇ ਰਮਾਇਣ ਦਾ ਮਤਲਬ ਹੁੰਦਾ ਮਾ ਤੇ ਰਾਮ ਦੀ ਐਂ ਰਾਮ ਆਣ ਐਂ ਮੈਨੇ ਉਦਾਖਰਣ ਲਈ ਰਾਮ ਜੀ ਦਾ ਘਰ ਰਾਮ ਜੀ ਦਾ ਘਰ ਦਾ ਮਤਲਬ ਰਾਮ ਜੀ ਦਾ ਮੰਦਿਰ ਰਾਮ ਜੀ ਦੇ ਮੰਦਿਰ ਜਿਹੜਾ ਬੰਦਾ ਜਾਂਦਾ ਉਹ ਪਵਿੱਤਰ ਹੋ ਕੇ ਜਾਂਦਾ ਨਾ ਕੇ ਜਾਂਦਾ ਮੈਂ ਰਮਾਇਣ ਦਾ ਨਾਮ ਐਸਾ ਕਿ ਰਾਮ temple ਮੰਨ ਕਰਿਆ ਮਨਸਾ ਮਦੋਂ ਦਾ ਸरोवर ਮਨਸਾ ਮਦੋਂ ਦਾ ਸरोवर ਤੁਸੀਂ ਨਾਮ ਰਾਮ ਦੇ ਰਾਮ temple ਮੰਨਸਾ ਕੋਈ ਸरोवर ਹੈ ਉਹ ਸरोवर ਤੇ ਇਸ਼ਨਾਨ ਕਰਕੇ ਤੁਸੀਂ ਰਾਮਾਇਣ ਰਾਮ ਜੀ ਦੇ ਮੰਦਿਰ ਜਾਓ ਰਾਮ ਜੀ ਦੇ ਘਰ ਜਾਓ ਸੋ ਇਹ ਅਸੀਂ ਇਹ 40 ਸਾਲਾਂ ਤੋਂ ਬਣੀ ਫਸਿਆ ਸਾਡੀ ਸਮਾਜ ਹਰੀ ਨਾਮ ਪ੍ਰਚਾਰ ਮੰਦਿਰ ਤੋਂ ਫਸਿਆ ਇੱਕ ਬਚਾਏ ਇੱਕ ਸਾਲ ਦਾ ਮੈਂ ਦੋ ਸਾਲ ਦਾ ਜਾਂ ਸਾਲ ਦਾ 40 ਸਾਲ ਦੇ ਵਿੱਚ ਤੇ ਐਸੇ ਸਾਡਾ ਇੱਕ ਬੜੀ ਉੱਚ ਕੋਟੀ ਦੇ ਵਿੱਚ ਪਹੁੰਚ ਚੁੱਕਾ ਹੈ ਸਰ ਸਮੇਤ ਹੈ